ਢਿੱਲੋਂ ਨੇ ਕੋਈ ਇਹੋ ਜਿਹਾ ਸਾਈਨ ਨਹੀਂ ਦਿੱਤਾ ਬਾਈ, ਕਰਨ ਔਜਲਾ ਬਾਈ ਨੇ ਕੋਈ ਇਹੋ ਜਿਹਾ ਸਾਈਨ ਨਹੀਂ ਦਿੱਤਾ, ਸਿੱਧੂ ਮੂਸੇਵਾਲੇ ਨੇ ਕੋਈ ਇਹੋ ਜਿਹਾ ਸਾਈਨ ਨਹੀਂ ਦਿੱਤਾ, ਸ਼ੁਭ ਨੇ ਕੋਈ ਇਹੋ ਜਿਹਾ ਸਾਈਨ ਨਹੀਂ ਦਿੱਤਾ। ਵਾਈ DILJIT? ਇਹੀ ਮੇਰਾ ਕੁਐਸਚਨ ਤੁਹਾਨੂੰ ਆ, ਵਾਈ DILJIT? DILJIT ਬਾਈ ਕਹਿ ਰਿਹਾ ਮੈਨੂੰ ਲੂਮੀਨਾਟੀਆਂ ਦੀ ਸਪੈਲਿੰਗ ਨਹੀਂ ਆਉਂਦੀ। ਲੂਮੀਨਾਟੀਆਂ ਦੀ ਬਾਈ ਨੂੰ ਸਪੈਲਿੰਗ ਨਹੀਂ ਆਉਂਦੀ, ਪਰ ਬਾਈ ਨੂੰ ਸਾਰਾ ਕੁਝ ਪਤਾ ਕਿ ਛੇ ਨੰਬਰ ਦੀਆਂ ਟੀ-ਸ਼ਰਟਾਂ ਪਾਉਣੀਆਂ, ਕੁਈਨ ਦੇ ਮੂਹਰੇ ਮੱਥਾ ਟੇਕਣਾ, ਗਲ 'ਚ ਮਾਲਾਵਾਂ ਮਾਲਾ ਪਾਉਣੀਆਂ, ਨੈਰੇਟਿਵ ਚੇਂਜ ਕਰਨਾ, ਥਰੋ ਸਾਈਨ ਕਰਨੇ ਆ। ਬਾਈ ਆਪਦੇ ਆਪ ਨੂੰ ਗੋਰਿਆਂ ਵਾਂਗੂ ਮੂਵ ਕਰ ਰਿਹਾ, ਬਟ ਕੈਮਰੇ ਦੇ ਮੂਹਰੇ ਆ ਕੇ, ਇੰਟਰਵਿਊ ਤੇ ਆ ਕੇ ਬਾਈ ਕਹਿ ਰਿਹਾ, ਲੈ ਮੈਨੂੰ ਤਾਂ ਲੂਮੀਨਾਟੀ ਦੀ ਸਪੈਲਿੰਗ ਨਹੀਂ ਆਉਂਦੀ। ਬਾਈ ਇੰਨਾ ਭੋਲਾ ਨਹੀਂ ਉਹ ਬੰਦਾ ਜਿੰਨਾ ਆਪਾਂ ਸਮਝੀ ਜਾਂਦੇ ਹਾਂ। ਦੂਜਾ ਕੁਐਸਚਨ, ਹੁਣ ਮੈਂ ਇੱਕ ਹੋਰ ਪੁਆਇੰਟ ਚੱਕਦਾ। DILJIT ਬਾਈ ਕਹਿ ਰਿਹਾ, DILJIT ਬਾਈ ਧਰਮ ਨੂੰ ਪ੍ਰਮੋਟ ਕਰ ਰਿਹਾ, ਮੈਂ ਮੰਨਦਾ। DILJIT ਬਾਈ ਆਹ ਕਹਿੰਦਾ ਕਿ ਮੈਂ ਮੂਵੀਆਂ ਦੇ ਵਿੱਚ ਗਾਣਿਆਂ ਦੇ ਪੈਸੇ ਨਹੀਂ ਲੈਂਦਾ ਕਿਉਂਕਿ ਉਹ ਇੱਕ ਸੇਵਾ ਵਾ, ਰਾਈਟ ਬਾਈ? ਤਾਂ ਜੇ ਐਨੀ ਹੀ ਸੇਵਾ ਬਾਈ ਨੂੰ, ਬਾਈ ਦੇ ਸ਼ੋਆਂ ਤੇ ਅੰਨੀ ਦਾਰੂ ਚੱਲਦੀ ਹੁੰਦੀ ਹੈ, ninety-nine point nine percent people are drunk on DILJIT concerts। ਬਾਈ ਤੁਸੀਂ ਖੁਦ ਆਹ ਚੀਜ਼ ਪੁਰ- ਦੇਖ ਸਕਦੇ ਹੋ ਜਾ ਕੇ, ਅੰਨੀ ਦਾਰੂ ਚੱਲਦੀ ਹੁੰਦੀ ਆ ਬਾਈ ਉੱਥੇ। ਜੇ DILJIT ਬਾਈ ਨੂੰ ਐਡਾ ਹੀ ਆ ਕਿ ਲਾਈਕ DILJIT ਬਾਈ ਨੇ ਧਰਮ ਨੂੰ ਗਾਹਾਂ ਪ੍ਰਮੋਟ ਕਰਨਾ ਬਾਈ, ਫਿਰ ਬਾਈ ਦੇ ਕੋਲ ਐਡਾ ਹੱਕ ਕਿਉਂ ਨਹੀਂਗਾ ਕਿ ਉਹ ਪੰਜਾਹ ਹਜ਼ਾਰ ਬੰਦਿਆਂ ਦਾ ਇੱਕ ਸਟੇਡੀਅਮ ਸੈਲ ਆਊਟ ਕਰ ਰਿਹਾ ਤੇ ਪ੍ਰਮੋਟਰ ਨੂੰ ਇੰਨੀ ਚੀਜ਼ ਨਹੀਂ ਕਹਿ ਸਕਦਾ ਕਿ ਆਪਾਂ ਇੱਥੇ ਦਾਰੂ ਨਹੀਂ ਚਲਾਉਣੀ?
ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਦਾ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।